ਹਾਂਜੀ ਪ੍ਰਧਾਨ ਜੀ ਕੀ ਮਸਲਾ ਕੀ ਸੀ ਜਿਹੜੀ ਅੱਜ ਪੁਲਿਸ ਵੱਲੋਂ ਤੁਹਾਨੂੰ ਡਿਟੇਨ ਕੀਤਾ ਗਿਆ ਜੀ ਇਹ ਕੋ ਮੈਂ ਤਾਂ ਕਨੋਰੀ ਮੋਰਚੇ ਦੇ ਵਿੱਚ ਅਸਾਂ ਦੇ ਇੱਥੇ ਕੋਈ ਆਪਣੇ ਪ੍ਰੋਗਰਾਮ ਆ ਜਿਵੇਂ ਅੰਗਰੇਜ਼ ਸਿੰਘ ਬੱਕਰਵਾਲ ਦੀ ਬੱਕੀ ਮਣਾਉਣੀ ਉਹਦੇ ਵਾਸਤੇ ਵਿਚਾਰ ਚਰਚਾ ਕਰਨ ਵਾਸਤੇ ਮੈਂ ਕੱਲ ਆਇਆ ਹਾਂ ਔਰ ਅੱਜ ਤੱਕ ਕਿ 3:30 ਦਾ ਟਾਈਮ ਸੀਗਾ ਸੋ ਭਾਰੀ ਨੰਕਾਜ ਪ੍ਰਸ਼ਾਸਨ ਦੇ ਦਾ ਨਤੇਨ ਕਰਨ ਵਾਸਤੇ ਇੱਥੇ ਪਹੁੰਚਾ। ਫਿਰ ਉਹਨੂੰ ਤੋਂ ਜਾਣਕਾਰੀ ਲਈ ਵੀ ਕੀ ਗੱਲਬਾਤ ਆ ਕਿ ਸਾਨੂੰ ਥੋੜੀ-ਬੋੜੀ ਜਾਣਕਾਰੀ ਤਾਂ ਦੇਣੀ ਚਾਹੀਦੀ। ਤਾਂ ਫਿਰ ਡੀਐਸਪੀ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਤੁਹਾਨੂੰ ਦਟੇ ਰੱਖਣਾ ਪਰ ਇੰਕਾ ਵੀ ਅਸੀਂ ਘਰ ਦੇ ਵਿੱਚ ਵੀ ਰਹਿ ਸਕਦੇ ਆ ਕੋਈ ਮਰਾਜ਼ਮਾ ਉਹ ਦੇ ਇੱਥੇ ਲਾ ਦੇਈਆਂ ਜਿੱਦਾਂ ਹੈਗਾ। ਪਰ ਇਹ ਠੀਕ ਨਹੀਂ ਆ। ਦੂਸਰੀ ਗੱਲ ਸਾਨੂੰ ਜਾਣਕਾਰੀ ਜ਼ਰੂਰੀ ਚਾਹੀਦੀ। ਕਿਉਂਕਿ ਸਾਡਾ ਸੰਯੁਕਤ ਕਸਟਮ ਮੋਰਚਾ ਗੈਰ ਹੈ। ਪਿਛਮ ਆਪਣਾ ਖਨਵਾਲੀ ਮੋਰਚੇ ਤੇ ਚੱਲ ਰਹੇ ਆ। ਮੈਂ ਦੂਰ ਮੁਹਰਤ ਚੱਲ ਰਿਹਾ ਸ਼ੰਭੂ ਤੇ ਰਤਨਪੁਰਾ ਔਰ ਉਹਦੇ ਚਰਨਾਂ ਕੋਈ ਅਗਲੀ ਜਾਣਕਾਰੀ ਨਹੀਂ ਦਿੱਤੀ ਉਹਨਾਂ ਚਰਨ ਨੂੰ ਆਪਣੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਸਾਰੇ ਯੋਧੇ ਜਿਹੜੇ ਘਰ ਐਂਟਰੀ ਕਰਨੇ ਸ਼ੁਰੂ ਕਰਤੇ ਜਿਹਦੇ ਤੇ ਫਿਰ ਇਹਦਾ ਪ੍ਰਸ਼ਾਸਨ ਦਾ ਦਬਾਅ ਘਟਿਆ ਵਾ ਉਹਦੇ ਚ ਹੁਣ ਵੀ ਆਪਣੇ ਕੋਈ ਮੁਲਾਜ਼ਮ ਅੰਦਰ ਬੈਠੇ ਆ ਔਰ ਜਿਹੜੀ ਕੋਈ ਅਗਲੀ ਗੱਲਬਾਤ ਹੋਊਗੀ ਫਿਰ ਜਾਣਕਾਰੀ ਲੈ ਕੇ ਫਿਰ ਅਪਾਠਾਂ ਦੀ ਰੱਖਾਂ। ਉਹ ਪ੍ਰਧਾਨ ਜੀ ਕੀ ਮਸਲਾ ਕੀ ਹੈ ਜਿਹੜਾ ਸੂਬਾ ਪ੍ਰਧਾਨ ਜੀ ਨੂੰ ਡਿਟੇਨ ਕੀਤਾ ਗਿਆ ਇਸੇ ਪਹਿਲੋਂ ਤੇ ਅਸੀਂ ਆਪ ਦੇ ਚੌਥੇ ਸਾਮ ਪੱਤਰਕਾਰ ਭਾਈ ਚਾਰੇ ਦਾ ਧੰਨਵਾਦ ਕਰਦੇ ਆਂ ਮੈਂ ਕਿਸਾਨ ਸ਼ਿਕਾਇਤ ਕਮੇਟੀ ਪੰਜਾਬ ਕੋਟ ਬੁੱਢੇ ਦਾ ਸੂਬਾ ਵੇਦਕਤਰ ਸਾਹਿਬ ਸਿੰਘ ਸਭਰਾ ਅੱਜ ਜੋ ਜਿਹੜੀਆਂ ਇਹ ਪ੍ਰਸ਼ਾਸਨ ਜਾਂ ਸਰਕਾਰ ਦੀਆਂ ਵਦੀਕੀਆਂ ਵਾਂ ਜੋ ਮੋਰਚੇ ਨੇ ਕਾਲ ਕੀਤੀ ਆ 5 ਤਰੀਕ ਨੂੰ ਚੰਡੀਗੜ੍ਹ ਦੇ ਵਿਖੇ ਤੇ ਕੋਲ ਪੂਰੇ ਪੰਜਾਬ ਦੇ ਵਿੱਚ ਪ੍ਰਸ਼ਾਸਨ ਨੇ ਆਪਦੇ ਡੰਡੇ ਦੇ ਜੋਰ ਨਾਲ ਕਿਸਾਨਾਂ ਨੂੰ ਚੁੱਕ ਕੇ ਤੇ ਜੇਲ੍ਹ ਵੱਲ ਨੂੰ ਜਿਹੜੀਆਂ ਤਿਆਰੀਆਂ ਕਰਾਈ ਜਾਂਦੇ ਆ ਕਿ ਅਸੀਂ ਜਿਹੜਾ 5 ਤਰੀਕ ਵਾਲਾ ਮੋਰਚਾ ਵਾ ਅਸੀਂ ਚੰਡੀਗੜ੍ਹ ਦੇ ਵਿੱਚ ਨਹੀਂ ਗੰਬਰਦਨ ਅਸੀਂ ਖਸਾਰਚ ਘਰਚ ਕਮੇਟੀ ਪੰਜਾਬ ਕੋਟਪੁਟਾ ਜਹ ਬੰਦੀ ਵੱਲੋਂ ਸਰਕਾਰ ਦੀ ਘੋਰ ਨਿੰਦਿਆ ਕਰਦੇ ਆ ਪੀਤੂ ਇਹਨਾਂ ਹਰਕਤਾਂ ਤੋਂ ਬਾਅਦ ਆਜਾ ਕਿਸਾਨ ਆਪ ਦੀ ਹੱਕੀ ਮੰਗਾਂ ਨੂੰ ਲੈ ਕੇ ਥਾਂ-ਥਾਂ ਤੇ ਜਿਹੜਾ ਪ੍ਰੋਟੈਸਟ ਕਰਨ ਦਾ ਆ ਤੇ ਉਹਨਾਂ ਦਾ ਹੱਕ ਆ ਪਰ ਜਿਹੜੀ ਸਰਕਾਰ ਹੈ ਬੇਈਮਾਨ ਅੱਜ ਪੰਜਾਬ ਸਰਕਾਰ ਨੇ ਤੜਕੇ ਤੋਂ ਲੈ ਕੇ ਅੱਜ ਸਾਡੇ ਕੋਟਬੁੱਡਾ ਵੇਕੇ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਡਾ ਨੂੰ ਜੋ ਕਿ ਹਰਸ ਆਥਾ ਮਤਲਬ ਆ ਪੂਰੇ ਆਫਦਾ ਜੋਰ ਜਮਾਈ ਵਿਖਾਇਆ ਕਿ ਇਹਨੂੰ ਹਰਾ ਹਸਲ ਦੇ ਵਿੱਚ ਲੈ ਕੇ ਤੇ ਇਹਨੂੰ ਠੰਡ ਦੇ ਵਿੱਚ ਬੰਦ ਕਰਦਾ ਪਰ ਜੱਸੇ ਬੰਦੀ ਇੱਕ ਗੱਲ ਤੇ ਕਾਮਯਾਬ ਰਹੀ ਆ ਪ੍ਰਸ਼ਾਸਨ ਨੂੰ ਬਰਦਾਂਗ ਇਥੋਂ ਮੋੜਿਆ